ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀ ਵਾਰਾਂ ਦੀ ਸੰਥਿਆ ਕਰ ਰਹੇ ਹਾਂ। 19ਵੀਂ ਵਾਰ ਦੀਆਂ ਆਪਣੀ ਪੰਜ ਪੌੜੀਆਂ ਸੰਪੂਰਨ ਹੋ ਗਈਆਂ ਸਨ। ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਦੀਪਮਾਲਾ ਦੀ ਰਾਤ ਵਿਖੇ ਘਰੋਂ ਘਰੀ ਦੀਵੇ ਬਾਲੀ ਜਾਂਦੇ ਹਨ। ਥੋੜ੍ਹਾ ਚਿਰ ਮਗਰੋਂ ਇਹ ਦੀਪਮਾਲਾ ਗੁੰਮ ਹੋ ਜਾਂਦੀ ਏ। ਤਾਰੇ ਜਾਤ ਸਨਾਤ ਅੰਬਰ ਭਾਲੀਆਂ। ਰਾਤ ਨੂੰ ਤਾਰੇ ਵੱਡੇ ਛੋਟੇ ਆਕਾਸ਼ ਵਿਖੇ ਚਮਕਦੇ ਹਨ, ਦਿਨੇ ਉਹਨਾਂ ਦਾ ਖੁਰਾ ਕੁਝ ਨਹੀਂ ਦਿਸਦਾ। ਫੁੱਲਾਂ ਦੀ ਬਾਗਿਆ ਚੁਣ ਚੁਣ ਚਾਲੀਆਂ। ਫੁੱਲਾਂ ਦੀਆਂ ਬਗੀਚੀਆਂ ਕੁਝ ਚਿਰ ਅਚਰਜ ਖਿੜਦੀਆਂ ਨੇ, ਪਰ ਝੱਟ ਹੀ ਉਹਨਾਂ ਦੇ ਫੁੱਲ ਚੁਣ ਚੁਣ ਕੇ ਤੋੜ ਲਾਏ ਜਾਂਦੇ ਹਨ। ਭਾਵ ਤੀਰਥ ਜਾਤੀ ਜਾਤ ਨੈਣ ਨਿਹਾਲੀਆਂ। ਯਾਤਰੀ ਤੀਰਥਾਂ ਪਰ ਜਾਂਦੇ ਬੜੇ ਟੋਲਿਆਂ ਵਿੱਚ ਅੱਖੀਂ ਦੇਖੀਦੇ ਹਨ, ਪਰ ਛੇਤੀ ਤੀਰਥਾਂ ਪਰ ਉਹਨਾਂ ਦਾ ਮੁਸ਼ਕ ਨਹੀਂ ਰਹਿੰਦਾ। ਹਰ ਚੰਦੌਰੀ ਝਾਤ ਵਸਾਏ ਉਚਾਲੀਆਂ। ਹਰੀ ਚੰਦੌਰੀ ਦੇ ਨਗਰ ਦਿਖਲਾਵੇ ਮਾਤਰ ਦਿਖਾ ਕੇ ਆਪ ਹੀ ਉਜਾੜਦੇ ਹਨ। ਇਸੇ ਪ੍ਰਕਾਰ ਜਗਤ ਥੋੜ੍ਹੇ ਚਿਰ ਦਾ ਆਨੰਦ ਹੈ। ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਐ। ਗੁਰਮੁਖਾਂ ਨੂੰ ਆਤਮਾਨੰਦ ਰੂਪੀ ਸੁਖ ਫਲ ਦੀ ਦਾਤ ਹੋਈ ਹੈ, ਕਿਉਂ ਜੋ ਉਹ ਗੁਰੂ ਦੇ ਸ਼ਬਦ ਨੂੰ ਯਾਦ ਕਰਦੇ ਹਨ। ਗੁਰਮੁਖ ਮਨ ਪ੍ਰਗਾਸ ਗੁਰ ਉਪਦੇਸਿਆ। ਗੁਰਮੁਖਾਂ ਦੇ ਮਨ ਵਿਖੇ ਜਿਨ੍ਹਾਂ ਨੂੰ ਗੁਰੂ ਜੀ ਨੇ ਉਪਦੇਸ਼ ਦਿੱਤਾ ਹੈ, ਪ੍ਰਕਾਸ਼ ਰਹਿੰਦਾ ਹੈ। ਪਈਅੜੈ ਕਰ ਵਾਸ ਮਿਟੈ ਅੰਦੇਸਿਆ। ਸੰਸਾਰ ਨੂੰ ਪੇਕੇ ਘਰ ਦੇ ਵਾਂਗ ਵਾਸ ਵਾਂਗੂ ਜਾਣ ਕੇ ਆਸਾ ਵਿੱਚ ਨਿਵਾਸ ਨਿਰਾਸ ਗਿਆਨ ਅਵਿਸਿਆ। ਕਹਿੰਦੇ ਉਦਾਸ ਰਹਿੰਦੇ ਤੇ ਗਿਆਨ ਵਿਖੇ ਪ੍ਰਵੇਸ਼ ਕੀਤਾ। ਸਾਧ ਸੰਗਤ ਰਹਿ ਰਾਸ ਸ਼ਬਦ ਸੰਦੇਸਿਆ। ਸਾਧ ਸੰਗਤ ਦਾ ਸੱਚਾ ਰਾਹ ਫੜ ਕੇ ਗੁਰੂ ਸ਼ਬਦ ਦੇ ਹੀ ਸੰਦੇਸ਼ੇ ਦਿੰਦੇ ਹਨ, ਭਾਵ ਨਾਮ ਜਪਾਉਂਦੇ ਹਨ। ਗੁਰਮੁਖ ਦਾਸਨ ਦਾਸ ਮਤ ਪ੍ਰਵੇਸਿਆ। ਗੁਰਮੁਖ ਨੇ ਆਪ ਨੂੰ ਦਾਸਾਂ ਦੇ ਦਾਸ ਮੰਨ ਕੇ ਆਤਮਾ ਵਸੈਣੀ ਬੁੱਧੀ ਵਿਖੇ ਪ੍ਰਵੇਸ਼ ਕੀਤਾ ਹੈ। ਭਾਵ ਵਿਸ਼ਵਾਸ ਵਿਸ਼ੇ ਵਾਸਨਾ ਦਾ ਪ੍ਰਤਿਆਗ ਕਰ ਛੱਡਿਆ ਹੈ। ਸਿਮਰਨ ਸਾਸ ਗਰਾਸ ਦੇਸ ਵਿਦੇਸਿਆ। ਨਾਮ ਦਾ ਸਿਮਰਨ ਸਾਸ ਗਰਾਸ ਕਰਦੇ ਹਨ, ਦੇਸ ਵਿਖੇ ਰਹਿ ਕੇ ਵੀ ਵਿਦੇਸ਼ ਹੀ ਸਮਝਦੇ ਹਨ। ਨਦੀ ਨਾਵ ਸੰਜੋਗ ਮੇਲ ਮਿਲਾਇਆ। ਨਦੀ ਵਿਖੇ ਜੇਕਰ ਬੇੜੀ ਦੇ ਰੂਪ ਦਾ ਮੇਲ ਮਿਲਦਾ ਹੈ, ਬੇੜੀ ਦੇ ਪਾਰ ਹੋਣ ਤੀਕ ਰਹਿੰਦਾ ਹੈ, ਫਿਰ ਆਪੋ ਆਪਣੀ ਰਾਹ ਹੀ ਪੈਂਦੇ ਹਨ। ਸੋਹਣੇ ਅੰਦਰ ਭੋਗ ਰਾਜ ਕਮਾਇਆ। ਸੁਪਨੇ ਵਿਖੇ ਭੋਗ ਤੇ ਰਾਜ ਕਮਾਉਣਾ ਜਾਗਣ ਤੋੜੀ ਰਹਿੰਦੇ ਹਨ। ਕਦੇ ਹਰਖ ਕਦੇ ਸੋਗ ਤਰਵਰ ਛਾਇਆ। ਦੇਹਾਂ ਦੀ ਬ੍ਰਿਛਾਂ ਦੀ ਛਾਇਆ ਵਾਂਗੂ ਕਦੇ ਹਰਖ ਕਦੇ ਸੋਗ ਹੁੰਦਾ ਹੈ, ਟਿਕਦਾ ਕੁਝ ਨਹੀਂ। ਕੱਟੈ ਹਉਮੈ ਰੋਗ ਨ ਆਪ ਗਣਾਇਆ। ਜਿਨ੍ਹਾਂ ਸਤਪੁਰਖਾਂ ਦੇ ਹਉਮੈ ਦੇ ਰੋਗ ਕੱਟੇ ਗਏ ਹਨ, ਉਹ ਆਪਣੇ ਆਪ ਨੂੰ ਨਹੀਂ ਜਣਾਉਂਦੇ। ਘਰ ਹੀ ਅੰਦਰ ਸੋ ਗੁਰਮੁਖ ਪਾਇਆ। ਘਰ ਵਿਖੇ ਗਿਆਨ ਜੋ ਗੁਰਮੁਖਾਂ ਨੇ ਪਾ ਲਿਆ ਹੈ। ਹੋਵਨ ਹਾਰ ਸੋ ਹੋਗ ਗੁਰ ਸਮਝਾਇਆ। ਜੋਗ ਦਾ ਰੂਪ ਦੱਸਦੇ ਹਨ ਜੋ ਹੋਣਹਾਰ ਹੈ, ਜੋ ਅਕਾਲ ਪੁਰਖ ਦਾ ਭਾਣਾ ਹੈ, ਹੋਣਾ ਉਹੀ ਹੈ। ਉਹ ਬੁੱਧੀ ਗੁਰੂ ਜੀ ਨੇ ਸਮਝਾਈ ਹੈ। ਮੇਰਾ ਕੀਆ ਕੁਛ ਨ ਹੋਏ, ਕਰ ਹੈ ਰਾਮ ਹੋਏ ਐ ਸੋਏ। ਗੁਰਮੁਖ ਸਾਧੂ ਸੰਗ ਚੱਲਣ ਜਾਣਿਆ। ਗੁਰਮੁਖ ਨੇ ਸਾਧੂਆਂ ਦੀ ਸੰਗਤ ਕਰਕੇ ਇਸ ਜਹਾਨ ਫਾਨੀ ਤੋਂ ਚੱਲਣਾ ਹੀ ਜਾਣ ਲਿਆ।
ਚੇਤ ਬਸੰਤ ਸੁਰੰਗ ਸਭ ਰੰਗ ਮਾਣਿਆ। ਚੇਤ ਬਸੰਤ ਮਨੁੱਖਾ ਜਨਮ ਦੇ ਸਾਰੇ ਆਨੰਦ ਪ੍ਰੇਮ ਕਰਕੇ ਮਾਣ ਲਏ ਹਨ। ਇਹ ਸਮਝ ਨਾਲ ਕਿ ਇਹ ਸਭ ਮਾਣੇ ਹੋਏ ਹਨ, ਮਾਣਨ ਦੀ ਲੋੜ ਨਹੀਂ ਹੈ। ਸਾਵਣ ਲਹਿਰ ਤਰੰਗ ਨੀਰ ਨਿਵਾਣਿਆ। ਸਾਵਣ ਮਹੀਨੇ ਦੀਆਂ ਲਹਿਰਾਂ ਦੇ ਤਰੰਗ ਭਾਵ ਬਰਖਾ ਰੁੱਤ ਦੀ ਮੌਜ ਵੀ ਮਾਣੀਏ, ਇਹ ਜਾਣ ਕੇ ਕਿ ਪਾਣੀ ਸਦਾ ਨਿਵਾਣ ਨੂੰ ਜਾਂਦਾ ਹੈ। ਤਿਵੇਂ ਮਨ ਦੇ ਭੋਗਾਂ ਤੋਂ ਆਤਮ ਨਿਮਰਤਾ ਨੂੰ ਖਾ ਕੇ ਜਾ ਕਰਕੇ ਖਲਾਸੀ ਪਾਉਣੀ, ਸੋ ਪਹਿਲਾਂ ਇਹੀ ਨਿਮਰਤਾ ਧਾਰਦੇ ਹਨ। ਸੱਜਣ ਮੇਲ ਸੋ ਢੰਗ ਚੋਜ ਵਿਡਾਣਿਆ। ਸੱਜਣਾਂ ਦਾ ਮੇਲ ਸੁੰਦਰ ਢੰਗ ਵਾਲਾ, ਇਹ ਵੱਡਾ ਅਚਰਜ ਕੌਤਕ ਹੈ। ਗੁਰਮੁਖ ਪੰਥ ਨਿਪੰਗ ਦਰ ਪਰਵਾਣਿਆ। ਕਿਉਂ ਜੋ ਗੁਰਮੁਖਾਂ ਦੇ ਰਸਤੇ ਵਿਖੇ ਪਾਪਾਂ ਦਾ ਪੰਕ ਨਹੀਂ ਹੈ, ਇਸੇ ਕਰਕੇ ਈਸ਼ਵਰ ਦੇ ਦਰਵਾਜ਼ੇ ਪਰ ਪ੍ਰਾਣੀਕ ਪੰਥ ਹੈ। ਗੁਰਮਤਿ ਮੇਲ ਅਭੰਗ ਸਤ ਸੁਹਾਣਿਆ। ਗੁਰੂ ਦੀ ਸਿੱਖਿਆ ਦਾ ਜਿਨ੍ਹਾਂ ਨੂੰ ਮੇਲ ਹੋਇਆ, ਉਹਨਾਂ ਨੂੰ ਇੱਕ ਰਸ ਸਤ ਵਾਹਿਗੁਰੂ ਪਿਆਰਾ ਲੱਗਾ ਹੈ। ਗੁਰਮੁਖ ਸਫਲ ਜਨਮ ਜੱਗ ਵਿੱਚ ਆਇਆ। ਸੋ ਗੁਰਮੁਖਾਂ ਨੇ ਜੱਗ ਵਿਖੇ ਆ ਕੇ ਆਪਣਾ ਜਨਮ ਭਜਨ ਕਰਕੇ ਸਫਲ ਕਰ ਲਿਆ। ਗੁਰਮਤਿ ਪੂਰ ਕਰਮ ਆਪ ਗਵਾਇਆ। ਕਿਉਂ ਜੋ ਪੂਰਨ ਕਰਮਾਂ ਕਰਕੇ ਗੁਰੂ ਮਤ ਲੈ ਕੇ ਹੰਕਾਰ ਨੂੰ ਗਵਾ ਦਿੱਤਾ ਹੈ। ਭਾਉ ਭਗਤ ਕਰ ਕੰਮ ਸੁਖ ਫਲ ਪਾਇਆ। ਪ੍ਰੇਮਾ ਭਗਤੀ ਦਾ ਕੰਮ ਕਰਕੇ ਆਤਮਾ ਰੂਪੀ ਸੁਖ ਫਲ ਪਾਇਆ ਹੈ। ਗੁਰ ਉਪਦੇਸ਼ ਅਗੰਮ ਹਿਰਦੈ ਵਸਾਇਆ। ਗੁਰੂ ਦਾ ਗਮ ਉਪਦੇਸ਼ ਹਿਰਦੈ ਵਿਖੇ ਵਸਾਇਆ ਹੈ। ਧੀਰਜ ਧੁਜਾ ਧਰਮ ਸਹਿਜ ਸੁਭਾਇਆ। ਇਸੇ ਕਰਕੇ ਧੀਰਜ ਅਰ ਧਰਮ ਦੀ ਸਹਿਜ ਸੁਭਾਈ ਧੁਜਾ ਧਾਰੀ ਹੋਈ ਹੈ। ਸਹਿ ਨ ਦੂਖ ਸਹਮ ਭਾਣਾ ਪਾਇਆ। ਦੁੱਖ ਅਰ ਕਸ਼ਟ ਨਹੀਂ ਸਹਾਰਦੇ, ਕਿਉਂਕਿ ਜੋ ਵਾਹਿਗੁਰੂ ਦਾ ਭਾਣਾ ਪਾਉਂਦਾ ਹੈ। ਸੋ ਸੰਗਤ ਜੀ, 19ਵੀਂ ਵਾਰ ਦੀਆਂ 10 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।